ਫਤੇਜੰਗ ਕੋੜਾ ਲੁਧਿਆਣਾ ਦੇ ਰਹਿਣ ਵਾਲੇ ਚਰਨਜੀਤ ਸਿੰਘ ਮਿੰਟਾ ਖਾਸੀ ਕਲਾਹੋਰਾਂ ਦਾ ਤੀਸਰਾ ਬੱਚਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵੱਡਾ ਬੇਟਾ ਗੁਰਇਕਬਾਲ ਸਿੰਘ ਜੋ ਕਿ ਆਸਟ੍ਰੇਲੀਆ ਦੇ ਵਿੱਚ ਹੈ, ਦੂਸਰਾ ਬੇਟਾ ਮਨਲੋਚਨ ਸਿੰਘ ਜੋ ਕਿ ਯੂਐਸਏ ਵਿੱਚ ਹੈ ਤੇ ਤੀਸਰਾ ਬੱਚਾ ਫਤੇਜੰਗ ਕੋੜਾ ਹੈ। ਉਹਨਾਂ ਦਾ ਕਹਿਣਾ ਹੈ ਕਿ ਫਤੇਜੰਗ ਬਚਪਨ ਤੋਂ ਹੀ ਬਹੁਤ ਚੁਲਬੁਲਾ ਤੇ ਹਿਊਮਰ ਫ੍ਰੈਂਡਲੀ ਸੀ। ਉਸ ਦਾ ਰੰਗ ਨੀਲਾ ਸੀ। ਉਹਨਾਂ ਨੂੰ ਇਸ ਘੋੜੇ ਦੇ ਨਾਲ ਆਪਣੇ ਬੱਚਿਆਂ ਵਾਂਗ ਪਿਆਰ ਹੋ ਗਿਆ। ਉਹ ਫਤਿਹਜੰਗ ਦੇ ਨਾਲ ਹੀ ਖਾਂਦੇ ਸਨ ਤੇ ਉਸਦੇ ਨਾਲ ਹੀ ਸਾਰਾ ਦਿਨ ਬਿਤਾਉਂਦੇ ਸਨ। ਇਸ ਘੋੜੇ ਦੇ ਤਾਂ ਜੋਧਪੁਰ ਦੇ ਮਹਾਰਾਜਾ ਵੀ ਫੈਨ ਹੋਏ ਨੇ। ਚਰਨਜੀਤ ਸਿੰਘ ਦੱਸਦੇ ਨੇ ਕਿ ਉਹ ਫਤਿਹਜੰਗ ਨੂੰ ਪੂਰੇ ਉੱਤਰ ਭਾਰਤ ਦੇ ਵਿੱਚ ਪ੍ਰਦਰਸ਼ਨੀਆਂ ਦੇ ਵਿੱਚ ਲੈ ਕੇ ਜਾਂਦੇ ਸਨ। ਲੋਕ ਉਸ ਨੂੰ ਬਹੁਤ ਪਸੰਦ ਕਰਦੇ ਸਨ। ਪਰ ਹੁਣ 38 ਮਹੀਨਿਆਂ ਦੀ ਉਮਰ ਦੇ ਵਿੱਚ ਫਤਿਹਜੰਗ ਦੀ ਮੌਤ ਹੋ ਗਈ ਹੈ। ਅਚਾਨਕ ਹੀ ਉਸ ਦੀ ਸਿਹਤ ਵਿਗੜੀ ਤੇ ਉਸ ਦੀ ਜਾਨ ਚਲੀ ਗਈ। ਬੀਤੇ 8 ਅਕਤੂਬਰ ਨੂੰ ਫਤੇਜੰਗ ਨੇ ਆਖਰੀ ਸਾਹ ਲਿਆ ਸੀ। ਫਤੇਜੰਗ ਕੋੜੇ ਦੀ ਆਤਮਿਕ ਸ਼ਾਂਤੀ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਵਾਈ ਗਈ ਹੈ ਤੇ ਧਾਰਮਿਕ ਪ੍ਰੋਗਰਾਮ ਵੀ ਕਰਵਾਇਆ ਗਿਆ ਹੈ। ਚੰਨਜੀਤ ਸਿੰਘ ਹੋਰਾਂ ਨੇ ਦੱਸਿਆ ਹੈ ਕਿ ਉਸੇ ਦਿਨ ਹੀ ਉਹਨਾਂ ਦੇ ਘਰ ਪੋਤਰੇ ਨੇ ਜਨਮ ਲਿਆ ਜਿਹੜਾ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਉਹਨਾਂ ਦੇ بیٹے ਦਾ ਪੁੱਤਰ ਹੈ। ਜਰਨਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਫਤੇਜੰਗ ਜਾਂਦਾ ਹੋਇਆ ਵੀ ਉਹਨਾਂ ਨੂੰ ਖੁਸ਼ੀਆਂ ਦੇ ਗਿਆ। ਉੱਪਰ ਵਾਲੇ ਨੇ ਉਹਨਾਂ ਦੇ ਘਰ ਬੇਟੇ ਫਤੇਜੰਗ ਨੂੰ ਫਿਰ ਤੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਭੇਜ ਦਿੱਤਾ ਹੈ। ਸੇ ਰਾਜੇ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ ਦਿਲੋਂ। ਕਿੱਡੀ ਕਿੱਡੀ ਦੂਰੋਂ ਬਠਿੰਡੇ ਤੋਂ ਮਾਨਸਾ ਤੋਂ ਚਾਰੇ ਕੋਨਿਆਂ ਤੋਂ ਚਾਰੇ ਦਿਸ਼ਾ ਤੋਂ ਆਈ ਸੰਗਤ ਦਾ ਧੰਨਵਾਦ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋੜਨੇ ਬੜੇ ਔਖੇ ਆ। ਪੁੱਤਾਂ ਨੂੰ ਪਾਲਿਆ ਪੁੱਤਾਂ ਨੂੰ ਖਵਾਇਆ ਤੇ ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ ਫਤਿਹ ਜੰਗ ਮੇਰਾ ਮੇਰੇ ਕੋਲ ਰਹਿੰਦਾ ਸੀ ਮੇਰਾ ਪੁੱਤ ਮੇਰਾ ਖਲੌਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਡਣ ਵਾਸਤੇ ਮੈਂ ਉਹਦੇ ਨਾਲ ਖੇਡਦਾ ਸੀ ਪਰ ਜਦੋਂ ਖਲੌਣਾ ਖੋਇਆ ਧਰਤੀ ਤੇ ਸਮਾਨ ਗੁੰਜਿਆ ਉਦੋਂ ਇਹ ਬਾਬਾ ਜੀ ਨੂੰ ਪਤਾ ਸਾਰਾ ਜਦੋਂ ਕੋੜਾ ਦਫਨਾਇਆ ਸੀ ਕੋੜਾ ਦਫਨਾਉਣ ਦੇ ਨਾਲ ਹੀ ਜਦੋਂ ਬਾਬਾ ਜੀ ਨੇ ਜਕਾਰਾ ਛੱਡਿਆ ਇਹ ਸਾਡਾ ਨੱਗਰ ਗਵਾ ਇਸ ਗੱਲ ਦਾ ਵੀ ਜਿਹੜੇ ਘੋੜਿਆਂ ਨੇ ਜਦੋਂ ਬੋਲੇ ਸੋਨੇਹਾਲ ਦਾ ਜਕਾਰਾ ਛੱਡਿਆ ਨਾ ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਸਮਾਨ ਗੂੰਜਤਾ ਫੜ ਕੇ ਇੰਨੀ ਆਵਾਜ਼ ਦਿੱਤੀ ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐ ਬੋਲਦੇ ਹੁੰਦੇ ਆ ਕਿਤੇ ਐ ਨਹੀਂ ਜਿੰਨੇ ਜਾਨਵਰ ਸੀ ਮੇਰੇ ਕੋ ਸਾਰੇ ਮੇਰੇ ਜਾਨਵਰਾਂ ਨੇ ਉਹਦਾ ਜਵਾਬ ਦਿੱਤਾ ਉਹਦੀ ਮਾਂ ਦੇ ਅਥਰੂ ਡਿਗਦੇ ਦੇਖੇ ਪਬਲਿਕ ਨੇ ਮੈਂ ਨਹੀਂ ਕਹਿੰਦਾ ਦਾ ਮੈਂ ਗਵਾਹ ਨਹੀਂ ਹੈਗਾ ਪਬਲਿਕ ਗਵਾਹ ਆ ਜਦੋਂ ਮੈਂ ਕਿਹਾ ਉਹਨੂੰ ਇਹਦੀ ਮਾਂ ਨੂੰ ਯਾਰਾ ਨੂੰ ਮੈਂ ਕਿਹਾ ਯਾਰਾ ਕਰਲਾ ਦਰਸ਼ਨ ਆਪਦੇ ਪੁੱਤ ਦੇ ਕਰਲਾ ਦਰਸ਼ਨ ਆਪਦੇ ਪੁੱਤ ਦੇ ਜਦੋਂ ਉਹਨੇ ਦਰਸ਼ਨ ਕਰੇ ਨਾ ਕਿਤੇ ਸੁੰਘ ਕੇ ਫਿਰ ਉਹਦੇ ਅੱਖਾਂ 'ਚੋਂ ਅਥਰੂ ਡਿੱਗਦੇ ਇਹ ਪਬਲਿਕ ਗਵਾਹ ਸਾਡੀ ਪਬਲਿਕ ਨੇ ਦੇਖੇ ਆ ਮੈਂ ਨਹੀਂ ਗਵਾਹ ਪਬਲਿਕ ਗਵਾਹ ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ ਪਰ ਪੁੱਤਾਂ ਨੂੰ ਪਾਲ ਕੇ ਤੋਰਨੇ ਬੜੇ ਔਖੇ ਆ ਰੋਜ਼ 8 8 9 9 ਕਿਲੋਮੀਟਰ ਮੈਂ ਕਹਣਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ ਜਦੋਂ ਮੈਂ ਘੋੜਾ ਕੱਢਣਾ ਬਾਹਰ ਮੈਂ ਕਹਿੰਦਾ ਮੈਂ ਤਾਂ ਜਵਾਨ ਆ ਮੇਰੇ ਤੇ ਦੁਬਾਰਾ ਜਵਾਨੀ ਆ ਗਈ ਕਿਉਂ ਜਦੋਂ 8 9 ਕਿਲੋਮੀਟਰ ਸੈਰ ਘੋੜੇ ਦੀ ਹੋਣੀ ਨਾਲ ਹੀ ਮੇਰੀ ਹੋਣੀ ਜਦੋਂ ਆਉਣਾ ਮੇਰੀ ਸਰਦਾਰਨੀ ਨੇ ਮੈਨੂੰ ਕੁਰਸੀ ਢਾਹ ਦੇਣੀ ਵੀ ਤੂੰ ਬਹਿ ਜਾ ਭਿੱਜਿਆ ਪਿਆ ਗਰਮੀ ਨਾਲ ਘੋੜੇ ਦੀ ਨਾਲ ਮਾਲਸ਼ ਕਰਨੀ ਦੋ ਨੌਕਰ ਸੀਗੇ ਉਹਨਾਂ ਨੂੰ ਕਹਿਣਾ ਪੁੱਤੇ ਦੀ ਮਾਲਸ਼ ਕਰੋ ਮਾਲਸ਼ ਕਰਨ ਤੋਂ ਬਾਅਦ ਉਹਨੂੰ ਦਾਣਾ ਪਾਣੀ ਪੁੱਤਾਂ ਵਾਂਗੂ ਪਾਲਿਆ ਜਦੋਂ ਵੀ ਮੇਰੀ ਸਭ ਤੋਂ ਵੱਡਾ ਸਹਯੋਗ ਮੇਰੇ ਘਰੋਂ ਆ। ਕਿਉਂ? ਜਦੋਂ ਉਹਨੇ ਗਾਈਆਂ, ਮੱਝਾਂ, ਚੋਣੀਆਂ ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਰੇ ਕਰ ਦੇਦੀ ਸੀ। ਐਡੀ ਛੇਤੀ ਐਡਾ ਬੱਚਾ ਤਿਆਰ ਕਰਨਾ 37-38 ਮਹੀਨੇ ਦਾ 65 ਪਲੈਂਟ ਪਾਲਸ ਤੋਂ ਬਾਹਰ ਬਣਾਉਣਾ ਔਰ ਇਹਨਾਂ ਸੁੰਦਰਤਾ ਬਣਾਉਣੀ ਬੜੀ ਔਖੀ। ਪਰ ਕਹਿੰਦੇ ਤੁਸੀਂ 38 ਮਹੀਨੇ ਦਾ ਕਹਿੰਦੇ ਤੁਸੀਂ ਆਪਣੇ ਫੋਤੇ ਦਾ ਨਾਮ ਵੀ ਫਤੇਜੰਗ ਜੀ। ਫਤੇਜੰਗ ਹਾਂਜੀ। ਜਦੋਂ ਇਸ ਘੋੜੇ ਨੇ ਸਵਾਦ ਛੱਡੇ ਇੱਥੇ ਅਸੀਂ ਹਜੇ ਅੰਦਰ ਹੀ ਹਾਇਕਰਲਾਪ ਕਰਦੇ ਕਰਦੇ ਦਾ ਦਾਤ ਹੈ ਬਖਸ਼ੀ ਉਧਰੋਂ ਫੂਨ ਆਇਆ ਸਰਦਾਰ ਜੀ ਤੈਨੂੰ ਵਧਾਈਆਂ ਕੋੜਾ ਸਾਮ ਤਕੜਾ ਹੋ ਗਿਆ ਕੁਛ ਨਹੀਂ ਹੋਇਆ ਹਜੇ ਡੁੱਲੇ ਬੇਰਾਂ ਦਾ ਡਾਕਟਰ ਬਲਾ ਕੋੜੇ ਨੂੰ ਤਿਆਰੀ ਕਰ ਕੋੜਾ ਸੰਭੋ ਮੈਂ ਕਿਹਾ ਕੋੜਾ ਦਾ ਸਵਾਦ ਛੱਡ ਗਿਆ ਨਾਲ ਹੀ ਨਿਕਲ ਗਿਆ ਮੂੰਹ ਚੋਂ ਇਹਦਾ ਨੋ ਫਤੇ ਜੰਗ ਰੱਖ ਦੋ ਇਹਦਾ ਨੋ ਫਤੇ ਜੰਗ ਰੱਖ ਦੋ ਉਸ ਤੋਂ ਬਾਅਦ ਕੁਛ ਨਹੀਂ ਹੋਇਆ ਵਾਹਿਗੁਰੂ ਆਈ ਸੰਗ ਦਾ ਧੰਨਵਾਦ ਚੈਨਲ ਵਾਲਿਆਂ ਦਾ ਧੰਨਵਾਦ ਮੇਰੇ ਵੀਰਾਂ ਦਾ ਉਹ ਘੋੜੇ ਦਾ ਸਾਡੇ ਜੱਦੀ ਪੋਸਤੀ ਪਾਕਿਸਤਾਨ ਚੋਂ ਨਾਲ ਆਇਆ ਚੌਥੀ ਪੰਜਵੀਂ ਪੀੜੀ ਚ ਘੋੜੇ ਨੇ ਸਾਡੇ ਉਹ ਬਜ਼ੁਰਗ ਸੀ ਜਿਨ੍ਹਾਂ ਨੇ ਗੱਡੀ ਦੀ ਲੈਣਾ ਤੇ ਘੋੜੇ ਤੋਰੇ ਹੋਏ ਆ ਉਹ ਬਲੱਡ ਦੇ ਵਿੱਚੋਂ ਮੇਰਾ ਬਲੱਡ ਆ ਕਹਾਂ ਜਿਹੜਾ ਮੇਰਾ ਬਲੱਡ ਆ ਮਨ ਲੋਚਨ ਤੇ ਗੁਰਕਵਾਲ ਮਨ ਲੋਚਨ ਯੂ ਐਸ ਏ ਗੁਰਕਵਾਲ ਆਸਟ੍ਰੇਲੀਆ ਉਹ ਹੋ ਸਕਦਾ ਉਸ ਧਰਤੀ ਦੇ ਵਿੱਚੋਂ ਪੰਜ ਚਾਰ ਸਾਲ ਰਹਿ ਕੇ ਇੱਥੇ ਹੀ ਉਹਨਾਂ ਦਾ ਬਸ ਉਹ ਵੀ ਉਹ ਮੇਰੇ ਨਾਲ ਵੀ ਬਲੱਡ ਖਰਾਬ ਆ ਘੋੜਿਆਂ ਨੂੰ ਸੰਭਣ ਤੇ ਸੰਭਾਲ ਲਈ ਸਾਰੀ ਦਿਹਾੜੀ ਕੈਮਰੇ ਦੇਖੀ ਜਾਂਦਾ ਡੈਡੀ ਆ ਕਰਲਾ ਡੇੜੀ ਇਹਨਾਂ ਨੂੰ ਆ ਕਰ ਲੈ ਡੇੜੀ ਇਹਨਾਂ ਨੂੰ ਆ ਕਰ ਕਹਿੰਦੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਆਫਰ ਦਿੱਤੀਆਂ ਸੀ ਨਹੀਂ ਨਹੀਂ ਦਾਜੇ ਨਾ ਆਫਰ ਅਸੀਂ ਲਈ ਨਹੀਂ ਜਦੋਂ ਮੈਂ ਮੁਖ ਸਾਹਿਬ ਦੀ ਧਰਤੀ ਤੇ ਕਿਹਾ 10ਵੇਂ ਪਾਸ਼ਾ ਦੀ ਧਰਤੀ ਤੇ ਵੀ ਕਮਾਂਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਣਾ ਜੇ ਅਸੀਂ ਇਹ ਘੋੜੇ ਬੇਸ਼ ਤੇ ਸਾਡੇ ਕੋਲ ਵਾਪਸ ਨਹੀਂ ਆਉਣੇ ਇਤੂ ਪਰੇ ਮੈਂ ਦੱਸੋ ਕੀ ਕਹਦੇ ਆ ਚਾਹੇ ਮੇਰੇ ਕੋਲ ਕੋਈ ਅਜੇ ਘਰਾਣੇ ਕਰ ਆੜਨਾ ਚਾਹੇ ਕੋਈ ਆ ਜਿਵੇਂ ਮੇਰਾ ਮਨ ਨਹੀਂ ਅਸੀਂ ਸੰਤੋਸ਼ ਆ ਘੋੜਿਆਂ ਦੇ ਵਿੱਚ ਮੇਰੀ ਘੋੜਿਆਂ ਨੇ 10ਵੇਂ ਪਾਤਸ਼ਾਹ ਨੇ ਮੈਨੂੰ ਜੋਬ ਦਿੱਤੀ ਆ 6ਵੇਂ ਪਾਤਸ਼ਾਹ ਨੇ ਮੈਨੂੰ ਜੋਬ ਦਿੱਤੀ ਆ ਘੋੜੇ ਸਾਂਭਣ ਦੀ ਮੈਂ ਘੋੜੇ ਸਾਂਭਦਾ ਠੀਕ ਐ ਵੀ ਗੱਲ ਕਹਿੰਦੇ ਜਦੋਂ ਵੀ ਤੁਸੀਂ ਕਿੱਥੇ ਲੈ ਕੇ ਜਾਂਦੇ ਸੀ ਵੀ ਅਕਸਰ ਦੇਖਿਆ ਜਾਂਦਾ ਵੀ ਘੋੜਿਆਂ ਨੂੰ ਨਾ ਜੇ ਕਿੱਥੇ ਚੜਾਣਾ ਹੋਵੇ ਛੋਟੇ ਆਦਿ ਦੇ ਚੜਾਣਾ ਭੜੌਖਾ ਕਰਦੇ ਨੇ ਨਾ ਜੀ ਨਹੀਂ ਨਾ ਕਦੇ ਓੱਖਾ ਨਹੀਂ ਕੀ ਨਾ ਜੀ ਨਾ ਉਹ ਤਾਂ ਇੱਕ ਜਦੋਂ ਐਂਬੂਲੈਂਸ ਹਲ ਦੇਖ ਲੈਂਦਾ ਸੀ ਜਦੋਂ ਉਹਨੇ ਐਂਬੂਲੈਂਸ ਦੇਖ ਲੈਣੀ ਮੈਂ ਕਹਿੰਦਾ ਫਤਿਹ ਆ ਜਾ ਪੁੱਤ ਚਲਿਏ ਬਸ ਉਸ ਟਾਈਮ ਉਹਨੂੰ ਛੱਡ ਦੇਣਾ ਉਹਨੇ ਗੱਡੀ ਜਾ ਖਾਣ। ਪੁੱਤਾਂ ਗੁੱਲ ਜਾਂਦੇ ਸੀ। ਕਿੰਨੇ ਕਿ ਕੰਪੀਟੀਸ਼ਨ ਤੇ ਲੈ ਕੇ ਗਏ ਸੀ ਤੇ ਕਿੰਨੇ ਰਾਜੇ ਕੋਈ ਕੰਪੀਟੀਸ਼ਨ ਜਿਲੇ ਗਈ ਵੈਸੀ ਪਾਬਲਕ ਨਹੀਂ ਉਹਨੂੰ ਕੰਪੀਟੀਸ਼ਨ ਦਿੱਤਾ। ਉਹ ਨਹੀਂ ਸੀ ਕਿਸੇ ਕੋਲ ਜਾਂਦਾ ਪਾਬਲਕ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੀ ਸੀ। ਰੋਜ਼ ਪੰਜ-ਸੱਤ ਗੱਡੀਆਂ ਦੇਖਣ ਆਉਣੀਆਂ। ਕਹਿੰਦੇ ਮੇਲਿਆਂ ਦੀ ਸ਼ਾਨ ਝਗੜਾਓ ਮੰਡੀ ਦੀ ਵੀ ਸ਼ਾਨ। ਦੇਖੋ ਰਾਜੇ ਤੁਹਾਨੂੰ ਪਤਾ ਹੀ ਆ ਪਾਬਲਕ ਨੂੰ ਪਤਾ ਹੁਣ ਮੈਨੂੰ ਕੀ ਪਤਾ। ਪਾਬਲਕ ਕਹਿੰਦੀ ਆ ਸ਼ਾਨ ਮੈਂ ਤਾਂ ਕਹਿੰਦਾ। ਬਾਬੂ ਅਖੀਰ ਆ ਪਾਬਲਕ ਖੜੀ ਆ ਸਾਡੇ ਸਾਡੇ ਘੋੜਾ ਪ੍ਰੇਮੀ ਖੜੇ ਆ। ਜਿੰਨੇ ਸਾਡੇ ਬਾਪੂ ਰਾਜ ਰਾਜੇ ਆਣਾ ਕਿਹਦਾ ਕਿਹਦਾ ਨਾਂ ਲੈ ਲੈਣਾ ਕਿੰਨੇ ਘੋੜਿਆਂ ਵਾਲੇ ਮੇਰੇ ਪ੍ਰੇਮੀ ਖੜੇ ਆ ਕਿਹਦਾ ਕਿਹਦਾ ਮੈਂ ਨਾਂ ਲੈਦਾ ਮਿੱਥੋ ਜੇ ਨਾਂ ਲੈਣ ਲੱਗਾ ਤਾਂ ਹੋ ਸਕਦਾ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਹੈ ਜਿਵੇਂ ਘੋੜਿਆਂ ਵਾਲਾ ਨਾਂ ਲੈਣ ਲੱਗਾ ਜਦੋਂ ਤੁਸੀਂ ਅੰਤਿਮ ਅਰਦਾਸ ਰੱਖੀ ਤਾਂ ਲੋਕਾਂ ਦਾ ਕੀ ਕਹਿਣਾ ਸੀ ਇਸ ਬਾਰੇ ਉਹ ਜੀ ਛੱਡੋ ਅਸੀਂ ਕਾਹਨੂੰ ਕੋਈ ਮੂੰਹ ਚੋ ਮਾੜਾ ਚੰਗਾ ਕਹਿਣਾ ਕਹਿਣ ਵਾਲਿਆਂ ਨੂੰ ਕਹੀਓ ਅਸੀਂ ਸਾਡਾ ਤੀਜਾ ਪੁੱਤ ਸੀ ਜੋ ਅਸੀਂ ਚਾਹਿਆ ਆਪਦਾ ਕਰਤਾ ਆ ਸੰਗਤ ਦਾ ਕੱਠ ਤੋਂ ਨੂੰ ਦੱਸ ਰਿਹਾ ਠਾਠਾ ਮਾਰਦਾ ਕੱਟ ਜਿਹੜਾ ਸੰਗਤ ਦਾ ਨਹੀਂ ਜਰੂਰ ਦੱਸਿਓ ਵੀ ਫਤੇਜੰਕੀ ਬਿਮਾਰ ਸੀ ਕਿੱਦਾਂ ਨਹੀਂ ਜੀ ਬਿਮਾਰ ਹੀ ਸੀ ਬਸ ਬਹੁਤ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜੇ ਤੁਸੀਂ ਚੈਨਲ ਇਹ ਤੁਸੀਂ ਘੱਟ ਤੋਂ ਘੱਟ ਵੀ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਆ ਤੁਹਾਨੂੰ ਇਹਨੇ ਘੋੜੇ ਪ੍ਰੇਮੀ ਦਾ ਨਾਮ ਲਿਖ ਦੇਦਾ ਹਾਂ ਮੈਂ ਤਗਾਲੇ ਨਾ ਬੈਲਾ ਮੈਂ ਲਾਤੀਆ ਬੈਲੇ ਤੇ ਮਾਰਾ ਇਹ ਤਾਂ ਬਹੁਤ ਸਾਡੇ ਦਾ ਸਾਰੇ ਬਾਪੂ ਦਾ ਜੇਣਨ ਲਗੇ ਬਿੱਟੂ ਪਮਾਲ ਬਾਈ ਹੁਣੀ ਪਤਾ ਨਹੀਂ ਕਿੱਥੇ ਕਿੱਥੇ ਦੀ ਸੰਗਤ ਹੁਣ ਮੈਂ ਕੀ ਦਾ ਨੌ ਲੈ ਦਿਉ ਡਿਪਰੈਸ਼ਨ ਜਾਂ ਜੇ ਹੋ ਸਕਦਾ ਤੰਦਰੁਸਤ ਹੁੰਦਾ ਸਵੇ ਦਾਵਾ ਦਾਬ ਲਿਆ ਜਾਂਦਾ ਪਾਪ ਨਹੀਂ ਵਾਏ ਵਾਏ